ਮੈਨੂੰ ਵੀ ਨਹੀਂ ਪਤਾ ਲੱਗਿਆ ਸੀਗਾ ਕਿ ਜੋ ਦੋ ਪ੍ਰਵਾਸੀਆਂ ਨੇ ਹਮਲਾ ਕਰਕੇ ਦੋ ਮੁੰਡਿਆਂ ਤੇ ਇੱਕ ਨੂੰ ਮੁੰਡੇ ਨੂੰ ਮਾਰਤਾ ਸੀ ਤੇ ਇੱਕ ਜ਼ਖਮੀ ਸੀਗਾ ਜਿਹੜੇ ਮੁੰਡੇ ਦਾ ਕਤਲ ਕੀਤਾ ਸੀ ਉਹ ਦਮਨਪ੍ਰੀਤ ਸਿੰਘ ਸੀ ਤੇ ਜਿਹੜਾ ਜ਼ਖਮੀ ਸੀ ਉਹ ਦਿਲਪ੍ਰੀਤ ਸਿੰਘ ਉਹਨੇ ਪਤਾ ਲੱਗਿਆ ਕਿ ਦਿਲਪ੍ਰੀਤ ਸਿੰਘ ਦੀ ਵੀ ਡੈਥ ਹੋ ਗਈ ਹੈ ਉਹਨੇ ਮੈਨੂੰ ਪਤਾ ਲੱਗਿਆ 2 ਮਿੰਟ ਪਹਿਲਾਂ ਭੁਵਿੰਦਰ ਨੇ ਮੈਨੂੰ ਦੱਸਿਆ ਉਹ ਦਰੁਨਾਲੀ ਮੈਨੂੰ ਪਤਾ ਲੱਗਿਆ ਕਿ ਲੱਖੇ ਦੇ ਘਰ ਨੂੰ ਵੀ ਪੁਲਿਸ ਕੇ ਦੀ ਖੜੀ ਹੈ। ਰੂਮ ਦਸਵੀਂ ਰਹੇ ਸੀਗੇ। ਤੇ ਮੇਰੀ ਉਹਨੇ ਮੈਂ ਲੱਕੀ ਨੂੰ ਫੋਨ ਕੀਤਾ ਤੇ ਮੇਰੀ ਉਹਦੇ ਨਾਲ ਗੱਲ ਹੋਈ ਹੈ। ਮੈਂ ਉੱਥੇ ਵੀ ਭਪਿੰਦਰ ਹਰਰਾ ਨੂੰ ਕਿਹਾ 레 ਵੀਰ ਨਰਾ ਉਹਨਾਂ ਦੇ ਪਰਿਵਾਰ ਤੋਂ ਪਤਾ ਕਰੋ ਕਿ ਪਰਿਵਾਰ ਨਾਲ ਪਰਿਵਾਰ ਕੀ ਚਾ ਰਿਹਾ ਹੈ। ਕੀ ਕਰਗੇ? ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਤੇ ਪੁਲਿਸ ਨੇ ਘੇਰਿਆ ਹੋਇਆ ਤਿੰਨ ਚਾਰ ਸੌ ਬੰਦੇ ਨੇ ਪਿੰਡ ਨੂੰ। ਔਰ ਕਿਸੇ ਨੂੰ ਗੱਲ ਕਰਨ ਨਹੀਂ ਦੇ ਰਹੇ। ਮੈਂ ਅੱਜ ਗਿਆ ਹੋਇਆ ਸੀ ਬਲਕਿ ਲੱਖਾ ਵੀ ਉੱਥੇ ਸੀ ਅਸੀਂ ਲੁਧਿਆਣੇ ਬਿਲਾਗੇ ਆਪਣਾ ਇਹ ਆਲੀਪੰਡ ਮਨਪ੍ਰੀਤਿਆਲੀ ਜੀ ਦਾ ਉੱਥੇ ਸਾਡੀ ਇੱਕ ਕਾਲੇ ਫਾਣੀ ਨੂੰ ਲੈ ਕੇ ਮੀਟਿੰਗ ਸੀਗੀ ਉੱਥੋਂ ਵਸੂਲੀ ਆਇਆ ਮੈਂ ਜਦੋਂ ਮੈਂ ਸਵੇਰ ਜਾ ਰਿਹਾ ਸੀ ਤਾਂ ਮੈਂ ਕਿਸੇ ਬੰਦੇ ਦੀ ਉੱਥੇ ਡਿਊਟੀ ਲਈ ਸੀ ਉਹਨਾਂ ਨੂੰ ਮਿਲਣ ਲਈ ਕਿ ਪਤਾ ਕਰ ਪਰਿਵਾਰ ਦਾ ਕੀ ਹਾਲ ਹੈ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਸ਼ਾਇਦ ਉਹ ਪੀਜੀਆਈ ਸ਼ਿਫਟ ਕਰਤਾ ਉਹਨਾਂ ਨੇ ਔਰ ਮੁੰਡਾ ਥੋੜਾ ਜਿਹਾ ਬੈਟਰ ਕੰਡੀਸ਼ਨ ਚ ਹੈ ਤਾਂ ਮੈਂ ਉਹਨਾਂ ਤੋਂ ਨੰਬਰ ਲਿਆ ਉਹਨਾਂ ਦਾ ਚਾ ਅੰਕਲ ਲਿਖਿਆ ਉਹਨੇ ਚਾਚਾ ਜਾਂ ਤਾਇਆ ਹੋਊਗਾ ਤਰਸੀਮ ਸਿੰਘ ਤਾਂ ਮੈਂ ਉਹਨਾਂ ਦੇ ਜਦੋਂ ਵਾਪਸ ਆ ਰਿਹਾ ਸੀ ਹੁਣੇ ਮੈਨੂੰ ਨਹੀਂ ਪਤਾ ਸੀ ਇਸ ਘਟਨਾ ਦਾ ਕੀ ਘਟਨਾ ਘਟ ਗਈ ਹੈ ਮਿਲਦਾ ਹੁਣ ਤੋਂ 3-4 ਘੰਟੇ ਪਹਿਲਾਂ ਮੈਂ ਉਹਦਾ ਫੋਨ ਵੀ ਮਲਾਉਂਦਾ ਰਿਹਾ ਵਟਸਐਪ ਤੇ ਵੀ ਔਰ ਨਾਰਮਲ ਕਾਲ ਵੀ ਨੋ ਰਿਪਲਾਈ ਆਇਆ ਤਾਂ ਮੈਨੂੰ ਲੱਗਿਆ ਸ਼ਾਇਦ ਉਹਦਾ ਧਿਆਨ ਰੱਖ ਰੇ ਹੋਣਗੇ ਤਾਂ ਸੌਂ ਗਏ ਹੋਣਗੇ ਕੱਲ ਫੋਨ ਕਰ ਲੂੰਗਾ ਕਿਉਂਕਿ ਮੇਰਾ ਸੀ ਕਿ ਮੈਂ ਕੱਲ ਜਾ ਕੇ ਆਉਣਾ ਹੁਣੇ ਮੈਨੂੰ ਦੱਸਿਆ ਮੁੰਡੇ ਨੇ ਹੁਣ ਰਾਤ ਦੇ ਵਜੇ ਹੋਏ ਨੇ 9:30 ਕਿ ਉਹਦੇ ਦੇਖੋ ਕੀ ਹੋਇਆ ਪੁਲਿਸ ਨੇ ਸਾਰਾ ਘਰ ਘੇਰਿਆ ਹੋਇਆ ਹੈ ਮੈਨੂੰ ਸਮਝ ਨਹੀਂ ਆਉਂਦੀ ਇਹ ਹੀ ਪੁਲਿਸ ਜੋ ਉਧਰ ਜਾ ਕੇ ਲੱਖੀ ਨੂੰ ਵੀ ਘੇਰੀ ਬੈਠੀ ਹੈ ਚਾਰਚ ਘੇਰੀ ਇਧਰ ਵੀ ਕੋ ਮਰੀ ਹੈ ਔਰ ਪੈਂਡਵੀ ਕੁੰਬੜਾ ਪੂਰਾ ਘੇਰਿਆ ਹੋਇਆ ਹੈ ਕੀ ਇਹ ਲਾਅਨਡ ਆਰਡਰ ਦੇ ਬਿਲੇ ਇੰਨਾ ਧਿਆਨ ਨਹੀਂ ਰੱਖ ਸਕਦੀ ਹੁਣ ਇਹਨਾਂ ਨੂੰ ਡਰ ਕੱਦ ਹੈ ਕਿ ਇਹ ਪਰਿਵਾਰ ਨਾਲ ਕਿਸੇ ਬੰਦੇ ਨੂੰ ਮਿਲ ਨਹੀਂ ਦੇ ਰਹੀ ਮੈਂ ਉੱਥੇ ਤਿੰਨ ਬੰਦਿਆਂ ਨੂੰ ਭੇਜ ਚੁੱਕਿਆ ਹੈ ਪੁਲਿਸ ਬਾਹਰ ਲੱਗੀ ਹੋਈ ਹੈ ਕਿਸੇ ਨੂੰ ਜਾਣ ਨਹੀਂ ਦੇ ਰਹੀ ਹੈ ਮੈਂ ਆਪਦੇ ਵੱਲੋਂ ਇਸ ਡਿਸਟ੍ਰਿਕਟ ਦੇ ਐਸਐਸਪੀ ਔਰ ਜੋ ਉਹਨੂੰ ਸੰਭਾਲ ਰੇ ਸੀ ਡੀਐਸਪੀ ਮਿਸਟਰ ਬੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹੈ ਐ ਤੁਸੀਂ ਸਾਨੂੰ ਰੋਕ ਨਹੀਂ ਪਾਉਂਗੇ ਉੱਥੇ ਜਾਣਾ ਅਸੀਂ ਚਲੇ ਜਾਵਾਂਗੇ ਮੇਰੀ ਇੱਕ ਸਿਰਫ ਤੁਹਾਨੂੰ ਰਿਕਵੈਸਟ ਹੈ ਘਰ ਵਾਲਿਆਂ ਤੋਂ ਪੁੱਛੋ ਚਾ ਕੀ ਰਹੇ ਨੇ ਜੋ ਕਰਾਰੇ ਚਾਰੇ ਨੇ ਕਿਸੇ ਵੀ ਲੈਵਲ ਦੀ ਗੱਲ ਉਹ ਪੂਰੀ ਕਰੋ ਉਹਨਾਂ ਦੀ ਜੇ ਤੁਸੀਂ ਪੂਰੀ ਨਹੀਂ ਕਰੋਗੇ ਤਾਂ ਅਸੀਂ ਤੁਹਾਨੂੰ ਤੁਹਾਨੂੰ ਘਰ ਵਾਲਿਆਂ ਨਾਲ ਧੱਕਾ ਨਹੀਂ ਕਰਨ ਦੇਣਾ ਜੇ ਸਾਸੀਂ ਏਕ-ਏਕ ਦੋ-ਦੋ ਕਰਕੇ ਸਾਡੇ ਬੰਦਿਆਂ ਨੂੰ ਤੁਸੀਂ ਜਾਣ ਨਹੀਂ ਜਾ ਰਹੇ ਨਾ ਫਿਰ ਹਜੂਮ ਆ ਗਿਆ ਤਾਂ ਰੋਕ ਲੂਗੇ ਤੁਸੀਂ ਸੋਏ ਦੇ ਬਾਰੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਸਾਨੂੰ ਉਹਨਾਂ ਨਾਲ ਗੱਲ ਕਰਾਓ ਨਹੀਂ ਤਾਂ ਫਿਰ ਅਸੀਂ ਆਵਾਂਗੇ ਔਰ ਇਹ ਵੀ ਕੋਈ ਤਰੀਕਾ ਨਹੀਂ ਆ ਜਾ ਕੇ ਤੁਸੀਂ ਲੱਖੇ ਦਾ ਵੀ ਘਰ ਘੇਰਿਆ ਹੋਇਆ ਹੈ ਇਹ ਕੀ ਗੱਲ ਹੋਈ ਯਾਰ ਕੀ ਗੁਨਾਹ ਕੀਤਾ ਸੀ ਉਹਨੇ ਇਹ ਕੋਈ ਤਰੀਕਾ ਹੀ ਆ ਜਿਨ੍ਹਾਂ ਨੂੰ ਘੇਰਨਾ ਚਾਹੀਦਾ ਹੈ ਜਿਨ੍ਹਾਂ ਨੂੰ ਫੜਨਾ ਚਾਹੀਦਾ ਹੈ ਉਹਨਾਂ ਕਰਕੇ ਤੁਸੀਂ ਆ ਕਰ ਰਹੇ ਹੋ ਔਰ ਮੈਂ ਬਾਕੀ ਪੰਜਾਬ ਦੇ ਬੰਦਿਆਂ ਨੂੰ ਵੀ ਕਹੂੰਗਾ ਔਰ ਨੇੜੇ ਤੜੇ ਦੇ ਮੁੰਡਿਆਂ ਨੂੰ ਵੀ ਕਹੂੰਗਾ ਇਹ ਹੁਣ ਨਹੀਂ ਦਿਨ ਆਪਾਂ ਪਰਿਵਾਰ ਨਾਲ ਟੱਕਾ ਜੇ ਪਰਿਵਾਰ ਖੁਸ਼ ਹੈ ਖੁਸ਼ ਤਾਂ ਵਿਚਾਰੇ ਕਾਦੇ ਹੋਣਗੇ ਦੁਖੀ ਨੇ ਰੱਜ ਕੇ ਦੁਖੀ ਨੇ ਮਤਲਬ ਉਹ ਸੈਟੀਸਫਾਈ ਹੈ ਕਿ ਆ ਜੋ ਚੀਜ਼ ਅਸੀਂ ਕਰਨੀ ਚਾਹ ਰਹੇ ਹਾਂ ਜਾਂ ਜੋ ਅਸੀਂ ਚਾਹ ਰਹੇ ਹਾਂ ਉਹ ਹੋ ਰਿਹਾ ਹੈ ਫਿਰ ਸਾਨੂੰ ਕੋਈ ਮਸਲਾ ਨਹੀਂ ਪਰ ਜੇ ਪਰਿਵਾਰ ਉਸ ਚੀਜ਼ ਨਾਲ ਸਹਿਮਤ ਨਹੀਂਗਾ ਜੋ ਤੁਸੀਂ ਕਰਵਾ ਰਹੇ ਹੋ ਫਿਰ ਅਸੀਂ ਨਹੀਂ ਇਹ ਹੁੰਦੇ ਨਾ ਹਾਂ ਜੇ ਉਹ ਸਹਿਮਤ ਹੈ ਅਸੀਂ ਉਹਨਾਂ ਦੇ ਨਾਲ ਅਸੀਂ ਸਿਰਫ ਉਹਨਾਂ ਦੀ ਮਦਦ ਲਈ ਖੜੇ ਹਾਂ ਔਰ ਦੂਸਰੀ ਰਹੀ ਗੱਲ ਇਹਨਾਂ ਪ੍ਰਵਾਸੀਆਂ ਬਾਰੇ ਉਹ ਆਪਾਂ ਅਗੇ ਵੀ ਕਰ ਰਹੇ ਉਹਦਾ ਹੱਲ ਤਾਂ ਪਰਮਾਨੈਂਟ ਕੱਢਣਾ ਔਰ ਉਹ ਇੱਕ ਡਿਮਾਂਡ ਅਸੀਂ ਕਰ ਚੁੱਕੇ ਹਾਂ ਜਿਹੜੀ ਉੱਥੇ ਖੜ ਕੇ ਮੈਂ ਵਿਚਾਲੇ ਸਾਰਿਆਂ ਦੇ ਕਹੀ ਸੀ ਕਿ ਇਹਨਾਂ ਦੇ ਹੁਣ ਇੱਥੋਂ ਦੇ ਬਣੇ ਹੋਏ ਪੰਜਾਬ ਦੇ ਸਾਰੇ ਆਇਡੈਂਟੀਟੀ ਕਾਰਡਸ ਜਿੰਨੇ ਵੀ ਚਾਹੀਏ ਰਾਸ਼ਨ ਕਾਰਡ ਹੋਵੇ ਆਧਾਰ ਕਾਰਡ ਹੋਵੇ ਵੋਟ ਕਾਰਡ ਹੋਵੇ ਵੋਟਾਂ ਹੁਣ ਇਹ ਸਭ ਰੱਦ ਕੀਤੇ ਜਾਣ ਜੋ ਜਿਹਦੇ ਵੀ ਅਧਿਕਾਰ ਚ ਜੋ ਚੀਫ ਸੈਕਟਰੀ ਦੇ ਹੈ ਡੀਸੀ ਦੇ ਹੈ ਮੁੱਖ ਮੰਤਰੀ ਦੇ ਹੈ ਔਰ ਜੇ ਸੈਂਟਰ ਦੇ ਤੇ ਇਲੈਕਸ਼ਨ ਕਮਿਸ਼ਨ ਦੇ ਹੈ ਸਰਕਾਰ ਆਪ ਦੇ ਵੱਲੋਂ ਲਿ ਕੇ ਰეკਮੈਂਡੇਸ਼ਨ ਦੇ ਸਕਦੀ ਹੈ ਕਿ ਇਹ ਕਰੋ ਔਰ ਇਹ ਉੱਥੇ ਸਾਰਿਆਂ ਦੇ ਸਾਹਮਣੇ ਖੜ ਕੇ ਉੱਥੇ ਵਾਦਾ ਕੀਤਾ ਗਿਆ ਸੀ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਅਸੀਂ 1 ਮਹੀਨੇ ਦੇ ਅੰਦਰ ਇਹਦਾ ਜਵਾਬ ਦੇਵਾਂਗੇ ਜੇ 1 ਮਹੀਨੇ ਬਾਅਦ ਇਹਦਾ ਤਸੱਲੀ ਬਖਸ਼ ਜਵਾਬ ਨਾ ਆਇਆ ਤਾਂ ਫਿਰ ਇੱਕ ਬਹੁਤ ਵੱਡੇ ਅੰਦੋਲਨ 'ਚ ਬਦਲੂਗਾ ਇਹ ਤੁਸੀਂ ਵੇਖ ਲਓ ਇਹ ਤੁਹਾਨੂੰ ਅਸੀਂ ਵਾਰਨ ਕਰ ਰਹੇ ਹਾਂ ਕਿਉਂਕਿ ਅਸੀਂ ਕੋਈ ਵੀ ਅਨਯੂਜੂਅਲ ਗੱਲ ਨਹੀਂ ਮੰਨ ਰਹੇਗੇ ਇਹ ਚ ਤੁਸੀਂ ਮੈਨੂੰ ਨਜ਼ਰਬੰਦ ਕਰੋਗੇ ਲੱਖੇ ਨੂੰ ਕਰੋਗੇ ਜਾਂ ਕਿਸੇ ਨੂੰ ਵੀ ਕਰੋਗੇ ਇਹ ਗੱਲ ਕੋਈ ਹੋਰ ਚੱਕ ਲੂਗਾ ਅਗੇ ਔਰ ਇਹ ਸਾਡਾ ਸਾਰਿਆਂ ਨੂੰ ਕਹਿ ਵੀ ਰਹੇ ਹਾਂ ਅਸੀਂ ਜੇ ਕਰਨਾ ਹੈ ਤਾਂ ਇਹਨੂੰ ਸਹੀ ਕਰੋ ਔਰ ਇਹ ਚੀਜ਼ ਅੱਗੇ ਤੋਂ ਨਾ ਹੋਵੇ ਔਰ ਉਹਦੇ ਲਈ ਜੋ ਅਸੀਂ ਕਿਹਾ ਉਹ ਗੱਲ ਕੀਤੀ ਜਾਵੇ ਸਰਕਾਰ ਉਹ ਕਰਦੀ ਨਜ਼ਰ ਆਵੇ ਨਹੀਂ ਤਨਾਂ ਤਾਂ ਸੀ ਇਸ ਪਰਿਵਾਰ ਨਾਲ ਧੱਕਾ ਹੋਣ ਦੇਣਾ ਇਸ سلسلے ਚ ਔਰ ਨਾ ਹੀ ਪੰਜਾਬ ਨਾਲ ਧੱਕਾ ਹੋਣ ਦੇਣਾ ਸੋ ਤੁਸੀਂ ਬਾਕੀ ਵੀ ਜੋ ਸੁਣ ਰਹੇ ਐ ਉਹ ਵੀ ਜ਼ਰਾ ਇਹਦੇ ਤੇ ਅਮਲ ਕਰਿਓ ਜੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਹੋਣ ਨਹੀਂ ਦੇਣਾ ਨਾ ਪਰਿਵਾਰ ਨਾਲ ਧੱਕਾ ਨਾ ਪੰਜਾਬ ਨਾਲ ਧੱਕਾ